ਹਨ।
ਅੱਜ ਦੇਖ ਲਓ, ਅਬਰਾਹਮ ਇੱਕ ਮੰਗਦਾ ਸੀ ਨਾ, ਪਰਮੇਸ਼ਰ ਪਤਾ ਕੀ ਕਹਿੰਦਾ? ਆਕਾਸ਼ ਦੇ ਤਾਰੇ ਗਿਣ ਲਾ, ਸਮੁੰਦਰ ਕੰਢੇ ਰੇਤ ਗਿਣ ਲਾ, ਇੰਨੀ ਤੇਰੀ ਕੀ ਹੋਊਗੀ? ਜਦੋਂ ਯੂਸਫ ਜਿਹੜਾ ਸੀ ਮਿਸਰ ਦੇ ਵਿੱਚ ਵੇਚਿਆ ਗਿਆ, ਯੂਸਫ ਤੋਂ ਬਾਅਦ ਜਦੋਂ ਉਹਦੇ ਕਿੰਨੇ ਪਚੱਤਰ ਪ੍ਰਾਣੀ ਸੀਗੇ ਜਿੱਦਾਂ ਉਹ ਜੂ- ਮਤਲਬ ਮਿਸਰ ਵਿੱਚ ਗਏ ਜਿੱਦਾਂ, ਤੇ ਜਦੋਂ ਛੇ ਮਤਲਬ ਸਾਢੇ ਚਾਰ ਸੌ ਤੀਹ ਸਾਲ ਬਾਅਦ ਜਦੋਂ ਮਿਸਰ ਦੀ ਗੁਲਾਮੀ ਚੋਂ ਬਾਹਰ ਆਏ, ਕਿੰਨੇ ਸੀਗੇ ਜੀ ਉਹ? ਛੇ ਲੱਖ ਤੋਂ ਉੱਤੇ ਲੋਕ ਸੀਗੇ ਉਹ। ਬੱਚੇ ਨੇ ਲਿਖਿਆ ਜੇ ਤੀਵੀਆਂ ਜੇ ਬੱਚਿਆਂ ਦੀ ਕ- ਕ- ਅਹ ਗੱਲ ਕਰੀਏ ਨਾ ਛੋਟਿਆਂ ਦੀ, ਤਾਂ ਮਤਲਬ ਵੀਹ ਬਾਈ ਲੱਖ ਤੋਂ ਉੱਤੇ ਹੋਣੇ ਲੋਕ ਜਿਹੜੇ ਮਿਸਰ ਦੀ ਗੁਲਾਮੀ ਵਿੱਚੋਂ ਪਰਮੇਸ਼ਰ ਕੱਢ ਕੇ ਲੈ ਕੇ ਆਇਆ ਉਹਨਾਂ ਨੂੰ। ਹਾਲੇਲੂਇਆ। ਪਰਮੇਸ਼ਰ ਨੇ ਕਿਹਾ, ਜੇ ਆਕਾਸ਼ ਦੇ ਤਾਰੇ ਗਿਣ ਸਕਦਾ ਗਿਣ ਲੈ, ਸਮੁੰਦਰ ਕੰਢੇ ਰੇਤ ਗਿਣ ਸਕਦਾ ਗਿਣ ਲੈ, ਇੰਨੀ ਤੇਰੀ ਕੀ ਹੋਊਗੀ? ਅੰਸ਼ ਹੋਊਗੀ। ਮੇਰੇ ਭਾਈ ਭੈਣੋ, ਪਰਮੇਸ਼ਰ ਐਦਾਂ ਦਾ ਪਰਮੇਸ਼ਰ ਹੈ। ਬਚਨ ਲਿਖਿਆ, ਉਹ ਪੱਥਰਾਂ ਚੋਂ ਬਾਲਕ ਪੈਦਾ ਕਰਨ ਦੀ ਤਾਕਤ ਰੱਖਦਾ ਪਰਮੇਸ਼ਰ। ਹਾਲੇਲੂਇਆ।
ਹਾਲੇਲੂਇਆ।
ਔਰ ਜੋ ਪਰਮੇਸ਼ਰ ਕਹੇਗਾ, ਉਵੇਂ ਹੀ ਹੋਵੇਗਾ। ਪਰ ਹੁਣ ਸਮਾਂ ਇਦਾਂ ਦਾ ਹੈ ਕਿ ਪਰਮੇਸ਼ਰ ਉਹ ਪਰਮੇਸ਼ਰ ਆ ਕਿ ਜੋ ਤੁਸੀਂ ਬੋਲੋਗੇ। ਸਮਝਦੇ ਮੇਰੀ ਗੱਲ? ਕਿਉਂਕਿ ਹੁਣ ਚੇਂਜ ਆ ਗਿਆ ਆ। ਹਾਲੇਲੂਇਆ। ਉਹਨੇ ਆਪਣੇ ਪੁਰਾਣੇ ਨੇਮ ਨੂੰ ਬਦਲ ਦਿੱਤਾ, ਉਹਨੇ ਹੁਣ ਨਵਾਂ ਨੇਮ ਬਣਾਇਆ, ਇਹ ਜਿਹੜਾ ਨਵਾਂ ਨੇਮ।